ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਰੇ ਲੱਪੇ ਲਾਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਰੇ ਲੱਪੇ ਲਾਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ ਹਾਏ। ਜੀਐਸਟੀ ਪੰਜਾਬ ਮੁਰਦਾਬਾਦ।
ਵੀਰੇ, ਤੁਸੀਂ ਹਰ ਰੋਜ਼ ਤੁਹਾਡੀ ਗੇਟ ਰੈਲੀ ਹੁੰਦੀ ਆ, ਤਕਰੀਬਨ ਤੁਸੀਂ ਹਫ਼ਤੇ ਦੇ ਵਿੱਚ ਇੱਕ ਗੇਟ ਰੈਲੀ ਕਰਦੇ ਹੋ। ਕੀ ਕਾਰਨ ਹੈ ਜਿਹੜਾ ਤੁਹਾਨੂੰ ਰੋਜ਼ ਦੀ ਰੋਜ਼ ਤੁਹਾਨੂੰ ਗੇਟ ਰੈਲੀਆਂ ਕਰਨੀਆਂ ਪੈਂਦੀਆਂ? ਕੀ ਸਰਕਾਰ ਤੋਂ ਕਿਹੜੀਆਂ ਤੁਹਾਡੀਆਂ ਮੰਗਾਂ ਇਹੋ ਜਿਹੀਆਂ ਅਟਕੀਆਂ ਹੋਈਆਂ?
ਦੇਖੋ ਜੀ, ਸਾਰਿਆਂ ਤੋਂ ਪਹਿਲਾਂ ਮੈਂ ਮੀਡੀਆ ਵਾਲੇ ਭਾਈਚਾਰੇ ਦਾ ਸਾਰਿਆਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਮੇਂ-ਸਮੇਂ ਤੇ ਸਾਡੀ ਆਵਾਜ਼ ਇਸ ਬੋਲੀ ਸਰਕਾਰ ਤੱਕ ਪਹੁੰਚਾਉਣ ਲਈ ਸਾਡਾ ਸਾਥ ਦਿੱਤਾ। ਇਹ ਗੇਟ ਰੈਲੀਆਂ ਜੀ ਬਿੰਦੇ ਬਿੰਦੇ ਸਾਨੂੰ ਹਰ ਰੋਜ਼ ਇਸ ਤਰ੍ਹਾਂ ਕਰਨੀਆਂ ਪੈਂਦੀਆਂ, ਕਿਉਂਕਿ ਸਰਕਾਰ ਸਾਨੂੰ ਲਾਰੇ ਤੇ ਲਾਰਾ, ਲਾਰੇ ਤੇ ਲਾਰਾ, ਲਾਰੇ ਤੇ ਲਾਰਾ ਲਾਈ ਜਾ ਰਹੀ ਆ ਵੀ ਅੱਜ ਤੁਹਾਡੀ ਮੀਟਿੰਗ ਕਰਦੇ ਆ, ਕੱਲ੍ਹ ਤੁਹਾਡੀ ਮੀਟਿੰਗ ਕਰਦੇ ਆ, ਪਰ ਉਹ ਮੀਟਿੰਗ ਦੇ ਵਿੱਚ ਕੋਈ ਸਿੱਟਾ ਨਹੀਂ, ਸਾਡੇ ਸਪਸ਼ਟ ਸਿੱਟਾ ਨਹੀਂ ਕੱਢ ਰਹੀ ਕੋਈ ਸਾਨੂੰ। ਜਿਵੇਂ ਹੋ ਗਿਆ ਇੱਕ ਸਾਲ ਹੀ ਹੋ ਗਿਆ ਤਕਰੀਬਨ ਸਰਕਾਰ ਨੂੰ ਲਾਰੇ ਲਾਉਂਦਿਆਂ ਨੂੰ, ਇੱਕ ਜੁਲਾਈ ਤੋਂ ਦੋ ਹਜ਼ਾਰ ਚੌਵੀ ਤੋਂ ਲੈ ਕੇ ਸਾਨੂੰ ਲਾਰੇ ਹੀ ਲਾ ਰਹੀ ਆ ਵੀ ਅੱਜ ਤੁਹਾਡੀ ਮੀਟਿੰਗ ਹੋਣੀ ਆ, ਕੱਲ੍ਹ ਨੂੰ ਮੀਟਿੰਗ ਮੁੱਖ ਮੰਤਰੀ ਸਾਹਿਬ ਨਾਲ ਕਰਾਵਾਂਗੇ, ਪਰ ਉਹ ਮੀਟਿੰਗ ਸਾਡੀ ਤੈਅ ਨਹੀਂ ਹੋ ਪਾ ਰਹੀ। ਪਤਾ ਨਹੀਂ ਕੀ ਚੱਕਰ ਆ, ਨਹੀਂ ਤਾਂ ਮਹਿਕਮੇ ਵੱਲੋਂ ਕੋਈ ਇਹੋ ਜਿਹਾ ਆ ਰਹੀ ਆ। ਕਈ ਸਰਕਾਰ ਦੀ ਮਨਸਾ ਤੇ ਵੀ ਬਹੁਤ ਵੱਡੇ ਸਵਾਲ ਉੱਠ ਰਹੇ ਨੇ ਵੀ ਉਹਨਾਂ ਦੀ ਮਨਸਾ ਪਤਾ ਨਹੀਂ ਕੀ ਆ, ਵੀ ਸਾਨੂੰ ਪੱਕੇ ਕਰਨ ਦੀ ਹੈਗੀ ਆ ਜਾਂ ਨਹੀਂ ਹੈਗੀ ਜੀ। ਦੂਜੀ ਗੱਲ ਇਹ ਆ ਜੀ, ਪਹਿਲਾਂ ਵੀ ਸਾਡੀ ਮੀਟਿੰਗ ਹੋਈ ਸੀਗੀ, ਉਦੋਂ ਸਰਕਾਰ ਨੇ ਸਾਡੀ ਉਦੋਂ ਬਾਅਦ ਮੀਟਿੰਗ ਤੈਅ ਹੋਈ ਸੀਗੀ ਵੀ ਤੇ ਆਪਣੇ ਆਪਣੇ ਹਰਪਾਲ ਚੀਮਾ ਜੀ ਨਾਲ ਤੇ ਟਰਾਂਸਪੋਰਟ ਮੰਤਰੀ ਸਾਹਿਬ ਨਾਲ ਮੀਟਿੰਗ ਤੈਅ ਹੋਈ ਸੀਗੀ ਸਾਡੀ, ਤੇ ਉਸ ਤੋਂ ਬਾਅਦ ਇਹਨਾਂ ਨੇ ਕਿਹਾ ਸੀਗਾ ਵੀ ਅਠਾਈ ਤਰੀਕ ਦੀ ਅਸੀਂ ਮੀਟਿੰਗ ਤੁਹਾਨੂੰ ਦੇਵਾਂਗੇ, ਅਠਾਈ ਤਰੀਕ ਦੇ ਵਿੱਚ ਜ਼ਰੂਰ ਕੋਈ ਨਾ ਕੋਈ ਹੱਲ ਕੱਢ ਕੇ ਦੇਵਾਂਗੇ, ਪਰ ਉਹ ਅਠਾਈ ਤਰੀਕ ਦੀ ਮੀਟਿੰਗ ਦੇ ਵਿੱਚ ਵੀ ਸਾਡਾ ਕੋਈ ਇਹਨਾਂ ਨੇ ਸਾਰਥਕ ਹੱਲ ਨਹੀਂ ਕੱਢਿਆ।
ਜਿਹੜੀ ਤੁਹਾਡੀ ਮੀਟਿੰਗ ਹੋਈ ਸੀ, ਕਿਹਦੇ ਨਾਲ ਹੋਈ ਸੀ?
ਪਹਿਲਾਂ ਸਾਡੀ ਮੀਟਿੰਗ ਹੋਈ ਸੀਗੀ ਜੀ ਹਰਪਾਲ ਚੀਮਾ ਜੀ ਨਾਲ ਤੇ ਆਪਣੇ ਟਰਾਂਸਪੋਰਟ ਮੰਤਰੀ ਭੁੱਲਰ ਸਾਹਿਬ ਨਾਲ ਹੋਈ ਸੀ। ਉਸ ਤੋਂ ਬਾਅਦ ਅਠਾਈ ਤਰੀਕ ਦੀ ਮੀਟਿੰਗ ਇਹਨਾਂ ਨੇ ਸਾਨੂੰ ਫੇਰ ਦਿੱਤੀ ਸੀਗੀ ਜੀ, ਉਹਦੇ ਵਿੱਚ ਵੀ ਕਿਸੇ ਨੇ ਕੋਈ ਸਿੱਟਾ ਨਹੀਂ ਕੱਢ ਸਕੀ ਸਰਕਾਰ।
ਜਿਹੜੀ ਪਹਿਲੀ ਮੀਟਿੰਗ ਹੋਈ ਸੀ, ਉਹਦੇ ਵਿੱਚ ਕੀ ਮੰਗਾਂ ਤੁਹਾਡੀਆਂ ਮੰਨੀਆਂ ਗਈਆਂ ਸੀ? ਕੀ ਤੁਹਾਨੂੰ ਆਸ਼ਵਾਸਨ ਦਿੱਤਾ ਸੀ?
ਇਹੀ ਮੰਗਾਂ ਸੀਗਾ ਜੀ, ਇੱਕ ਤਾਂ ਉਹ ਕਹਿੰਦੇ ਸੀ ਵੀ ਅਸੀਂ ਤੁਹਾਡੀ ਜਿਹੜੀ ਸਾਡੀ ਪਾਲਿਸੀ ਬਣਾਈ ਆ, ਉਹ ਵਿੱਤ ਵਿਭਾਗ ਨੂੰ ਭੇਜ ਕੇ ਸਾਨੂੰ ਪਾਲਿਸੀ ਦਿਖਾਈ ਜਾਊਗੀ। ਉਸ ਤੋਂ ਵੀ ਸਰਕਾਰ ਕਈ ਦਾ ਭੱਜਦੀ ਨਜ਼ਰ ਆਈ ਆ, ਸਾਨੂੰ ਪਾਲਿਸੀ ਵੀ ਨਹੀਂ ਦਿਖਾ ਰਹੇ ਤੇ ਨਾ ਹੀ ਸਾਡਾ ਕੋਈ ਸਾਰਥਕ ਹੱਲ ਲੱਭ ਰਹੀ ਆ ਸਰਕਾਰ ਜੀ ਇਸ ਚੀਜ਼ ਤੇ।
ਵੀਰੇ, ਸਰਕਾਰ ਤੁਹਾਨੂੰ ਵਾਰ-ਵਾਰ ਮੀਟਿੰਗਾਂ ਦੇ ਕੇ ਭੱਜ ਰਹੀ ਆ, ਕੀ ਕਾਰਨ ਆ, ਕਿਉਂ ਭੱਜ ਰਹੀ ਆ? ਕਿਹੜੀਆਂ ਮੰਗਾਂ ਜਿਹੜੀਆਂ ਤੁਹਾਡੇ ਨਹੀਂ ਮੰਨੀਆਂ ਜਾ ਰਹੀਆਂ?
ਬਿਲਕੁਲ ਸਰ, ਮੈਂ ਹਰਮਿੰਦਰ ਸਿੰਘ ਸਿੱਧੂ, ਜਨਰਲ ਸਕੱਤਰ, punjabroadways Jagraon, Punbus P R T C contract worker union ਪੱਚੀ ਬਟਾ ਗਿਆਰਾਂ। ਸੋ ਸਰ, ਜਿਹੜੀਆਂ ਸਾਡੀਆਂ ਪਿਛਲੇ ਸਾਲ ਤੋਂ, ਜਿਵੇਂ ਇੱਕ ਜੁਲਾਈ ਵੀਹ ਸੌ ਚੌਵੀ ਤੋਂ ਜਿਹੜੀ ਸਾਡੀ ਇੱਕ ਸਾਲ ਹੋ ਗਿਆ, ਅੱਜ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ, ਉਹਨਾਂ ਨੇ ਆਪਣੀ ਕਮੇਟੀ ਬਣਾ ਕੇ ਇੱਕ ਮਹੀਨੇ ਦੇ ਵਿੱਚ ਜਿਹੜਾ ਉਹਨੇ ਆਪਣਾ ਸੋ ਜੋ ਵੀ ਕੰਮਕਾਰ ਕਰਨਾ ਇੱਕ ਮਹੀਨੇ ਦੇ ਵਿੱਚ ਦੱਸਣਾ, ਉਸ ਨੂੰ ਅੱਜ ਘੱਟੋ ਤੋਂ ਘੱਟ ਸਾਲ ਤੋਂ ਉੱਪਰ ਹੋ ਗਿਆ, ਪਰ ਉਹ ਜਿਹੜੀ ਕਮੇਟੀ ਦੇ ਵਿੱਚ ਕੁਝ ਵੀ ਸਾਡਾ ਨਾ ਤਾਂ ਸਾਡੇ ਜਿਹੜੇ ਕੰਟਰੈਕਟ ਵਾਲੇ ਵਰਕਰ ਨੇ ਨਾ ਉਹ ਪੱਕੇ ਹੋਏ ਨੇ, ਔਰ ਜਿਹੜੇ ਆਊਟਸੋਰਸ ਵਾਲੇ ਜਿਹੜੇ ਸਾਡੇ ਸਾਥੀ ਨੇ ਉਹਨਾਂ ਨੂੰ ਉਹਨਾਂ ਨੇ ਕਿਹਾ ਸੀ ਅਸੀਂ ਕੰਟਰੈਕਟ ਤੇ ਕਰ ਲਾਂਗੇ ਇੱਕ ਮਹੀਨੇ ਦੇ ਵਿੱਚ ਵਿੱਚ, ਨਾ ਤਾਂ ਸਾਡਾ ਕੋਈ ਉਹਦੇ ਵਿੱਚ ਉਹਦਾ ਕੋਈ ਵੀ ਹੱਲ ਹੋਇਆ ਤੇ ਨਾ ਹੀ ਸਾਡਾ ਕੋਈ ਵਰਕਰ ਦਾ ਜਿਹੜੀਆਂ ਸਾਡੀਆਂ ਨਜਾਇਜ਼ ਕਟੌਤੀਆਂ ਹੋ ਰਹੀਆਂ, ਜਿਵੇਂ ਠੇਕੇਦਾਰ ਆ ਜੀਐਸਟੀ ਲੈ ਕੇ ਉਸ ਆਪਣੇ ਪੰਜਾਬ ਸਰਕਾਰ ਦਾ ਜਿਹੜਾ ਬਹੁਤ ਵੱਡਾ ਨੁਕਸਾਨ ਹੋ ਰਿਹਾ। ਹੋਰ ਜਿਹੜੇ ਆਊਟਸੋਰਸ ਵਾਲੇ ਵਰਕਰ ਨੇ ਜਿਹੜੇ ਉਹ ਕਈ ਥਾਵਾਂ ਤੇ ਪੱਕੇ ਕੀਤੇ ਨੇ, ਜੈਸੇ ਕੰਟਰੈਕਟ ਤੇ ਵੀ ਕੀਤੇ ਨੇ, ਉਹਨਾਂ ਦਾ ਵੀ ਅਸੀਂ ਬਾਇਓਡਾਟਾ ਬਣਾ ਕੇ ਪੂਰਾ ਫਾਈਲ ਲਾ ਕੇ ਉਹਨਾਂ ਨੂੰ ਮੰਤਰੀ ਸਾਹਿਬ ਤੱਕ ਪਹੁੰਚਾਈ ਆ। ਸੋ ਅੱਜ ਜਿਹੜੀਆਂ ਸਾਡੀਆਂ ਜਾਇਜ਼ ਮੰਗਾਂ ਨੇ ਇਹ ਆਊਟਸੋਰਸ ਵਾਲੇ ਜਿਹੜੇ ਕੰਟਰੈਕਟ ਤੇ ਔਰ ਕੰਟਰੈਕਟ ਵਾਲੇ ਪੱਕੇ ਕਰਨ ਲਈ ਤੇ ਜਿਹੜੀਆਂ ਹੋਰ ਸਾਡੀਆਂ ਬਰਾਬਰ ਕੰਮ ਬਰਾਬਰ ਤਨਖਾਹ, ਔਰ ਇੱਕ ਅੱਜ ਜਿਹੜਾ ਮੇਨ ਮੁੱਦਾ ਬਹੁਤ ਵੱਡਾ ਪੰਜਾਬ ਦੇ ਵਿੱਚ ਲੈ ਕੇ ਆ ਰਹੀ ਆ ਪੰਜਾਬ ਸਰਕਾਰ, ਉਹ ਕਿਹੜਾ ਵਾ, ਉਹ ਕਿਲੋਮੀਟਰ ਬੱਸਾਂ ਜਿਹੜੀਆਂ ਪਾ ਰਹੀ ਆ। ਸੋ ਪਹਿਲਾਂ ਵੀ ਅੱਜ ਤੋਂ ਛੇ ਸਾਲ ਪਹਿਲਾਂ ਸਾਡੀਆਂ ਜਿਹੜੀਆਂ ਗੱਡੀਆਂ ਇਹ ਪਹਿਲਾਂ ਬਹੁਤ ਵੱਡੇ ਘਾਟੇ 'ਚ ਪਹੁੰਚ ਚੁੱਕੀਆਂ ਸੀ, ਜਿਹੜੀਆਂ ਅਸੀਂ ਤੁਰੰਤ ਬੰਦ ਕਰਵਾਈਆਂ ਉਹ, ਕਿਉਂਕਿ ਜਿਹੜੀਆਂ ਕਿਲੋਮੀਟਰ ਵਾਲਾ ਜਿਹੜਾ ਇੱਕ ਠੇਕੇਦਾਰ ਆ ਟੈਂਡਰ ਲੈਂਦਾ, ਉਹ ਉਹਨਾਂ ਨੂੰ ਬੱਸਾਂ ਦੇ ਪੈਸੇ ਉਹ ਪੂਰਾ ਲੈ ਜਾਂਦੇ ਆ ਔਰ ਪੰਜ ਛੇ ਸਾਲ ਵੀ ਉਹਨਾਂ ਨੂੰ ਚਲਾ ਕੇ ਪੂਰਾ ਪੈਸਾ ਲੈ ਕੇ ਜਿਹੜੀ ਉਹ ਛੇ ਸਾਲ ਤੋਂ ਪੰਜ ਸਾਲ ਤੋਂ ਉੱਪਰ ਉਹਨਾਂ ਟੈਂਡਰ ਵੀ ਵੱਧ ਜਾਂਦਾ, ਇੱਕ ਸਾਲ ਦਾ ਜਾਂ ਦੋ ਸਾਲ ਦਾ ਲਾ ਲਓ, ਉਹ ਜਿਹੜੀ ਗੱਡੀ ਕੰਡਮ ਹੀ ਹੋ ਜਾਂਦੀ ਆ ਤਾਂ ਵੀ ਸਰਕਾਰ ਉਹਦਾ ਟੈਂਡਰ ਵਧਾ ਕੇ ਤਾਂ ਉਹਨੂੰ ਪ੍ਰੋਪਰ ਪੂਰਾ ਪੈਸਾ ਦੇ ਰਹੀ ਆ। ਤੇ ਜਦੋਂ ਉਹਦਾ ਟੈਂਡਰ ਖਤਮ ਹੋ ਜਾਂਦਾ ਕਿਲੋਮੀਟਰ ਦਾ, ਉਹ ਗੱਡੀ ਵੀ ਉਹ ਆਪਣੇ ਘਰ ਲੈ ਕੇ ਜਾ ਵੜਦਾ, ਅੱਗੇ ਵੀ ਉਹ ਜਿਹੜਾ ਉਹ ਗੱਡੀ ਦਾ ਪੈਸਾ ਵੱਟ ਕੇ ਉਹ ਅੱਗੇ ਵੇਚ ਦਿੰਦਾ। ਪਰ ਜਿਹੜਾ ਪੰਜਾਬ ਸਰਕਾਰ ਦਾ ਜਿਹੜਾ ਨੁਕਸਾਨ ਆ ਕਿਲੋਮੀਟਰ ਬੱਸਾਂ ਦਾ, ਉਹ ਜਿਹੜਾ ਪੰਜਾਬ ਸਰਕਾਰ ਨੇ ਬਹੁਤ ਵੱਡਾ ਘਾਟਾ ਪਹਿਲਾਂ ਵੀ ਝੱਲਿਆ ਤੇ ਅੱਜ ਵੀ ਉਹ ਕਿਲੋਮੀਟਰ ਬੱਸਾਂ ਦੁਬਾਰਾ ਫੇਰ ਉਹੀ ਪਾ ਰਹੀ ਆ, ਚਾਹੇ ਪੀਆਰਟੀਸੀ ਚਲਾ ਲਓ ਚਾਹੇ ਪੰਜਾਬ ਵਿੱਚ ਚਲਾ ਲਓ। ਸੋ ਜਿਹੜਾ ਉਹਦਾ ਟੈਂਡਰ ਆ ਅੱਠ ਤਰੀਕ ਨੂੰ ਕੱਢਣ ਜਾ ਰਹੇ ਆ ਤੇ ਅੱਜ ਦੀਆਂ ਜਿਹੜੀਆਂ ਮੇਨ ਗੇਟ ਜਿਹੜੀਆਂ ਰੈਲੀਆਂ ਸਾਡੀਆਂ ਹੋ ਰਹੀਆਂ ਨੇ ਉਸੇ ਤੌਰ ਤੇ ਉਸੇ ਰੋਸ ਵਜੋਂ ਹੋ ਰਹੀਆਂ ਨੇ, ਕਿਉਂਕਿ ਵੀ ਜਿਹੜੀਆਂ ਅਸੀਂ ਉਹ ਕਿਲੋਮੀਟਰ ਬੱਸਾਂ ਦਾ ਜਾਂ ਤਾਂ ਟੈਂਡਰ ਰੱਦ ਕਰਕੇ ਕੱਲ੍ਹ ਤੱਕ ਜਾਂ ਅੱਜ ਸ਼ਾਮ ਤੱਕ ਉਹਦੀ ਚਿੱਠੀ ਜਿਹੜੀ ਆ ਸਾਡੇ ਤੱਕ ਪਹੁੰਚਾਈ ਜਾ ਵੀ ਅਸੀਂ ਜਿਹੜਾ ਇਹ ਟੈਂਡਰ ਅੱਗੇ ਨਹੀਂ ਪਾਵਾਂਗੇ ਕਿਲੋਮੀਟਰ ਬੱਸਾਂ ਦੇ। ਜੇ ਉਹਨਾਂ ਨੇ ਤੁਰੰਤ ਕਿਲੋਮੀਟਰ ਬੱਸਾਂ ਦਾ ਟੈਂਡਰ ਲੈ ਕੇ ਆਂਦਾ, ਚਾਹੇ ਅੱਠ ਤਰੀਕ ਲਾ ਲਓ ਚਾਹੇ ਵੋਲਵੋ ਦਾ ਗਿਆਰਾਂ ਤਰੀਕ ਲਾ ਲਓ, ਤਾਂ ਅਸੀਂ ਹੋ ਸਕਦਾ ਅੱਠ ਤਰੀਕ ਨੂੰ ਤੁਰੰਤ ਅਸੀਂ ਚੱਕਾ ਜਾਮ ਕਰ ਦਿਆਂਗੇ। ਸਾਰੇ ਪੰਜਾਬ ਅਸੀਂ ਆਲ ਪੰਜਾਬ ਅਸੀਂ ਤੁਰੰਤ ਬੰਦ ਕਰਾਂਗੇ। ਤੇ ਅਸੀਂ ਸਰਕਾਰ ਨੂੰ ਇਹੀ ਚਾਹੁੰਦੇ ਆ ਵੀ ਸਾਡੀਆਂ ਜਿਹੜੀਆਂ ਜਾਇਜ਼ ਮੰਗਾਂ ਨੇ ਇਹ ਤੁਸੀਂ ਮੰਨੀਆਂ ਵੀ ਆ ਵੀ ਤੁਹਾਡੀਆਂ ਜਾਇਜ਼ ਨੇ, ਤੇ ਅਸੀਂ ਇਹੀ ਕਹਿੰਦੇ ਆ ਵੀ ਸਾਡੀਆਂ ਵੀ ਅਸੀਂ ਪੰਜਾਬ ਸਰਕਾਰ ਦਾ ਨੁਕਸਾਨ ਨਹੀਂ ਕਰਾਉਣਾ ਚਾਹੁੰਦੇ। ਨੌ ਤਰੀਕ ਦੀ ਜਿਹੜੀ ਆ ਰਹੀ ਆ ਲੱਖੜੀ, ਠੀਕ ਆ ਜੀ, ਸਾਡੇ ਭੈਣਾਂ ਸਾਡੇ ਉਹਨਾਂ ਨੇ ਵੀ ਸਾਡੇ ਨਾਲ ਬਹੁਤ ਵਧੀਆ ਆਣ ਕੇ ਸਾਡੇ ਘਰ ਦਾ ਜੋ ਆਪਣਾ ਪ੍ਰੋਗਰਾਮ ਹੁੰਦਾ ਉਹ ਸਾਰਾ ਕੁਝ ਕਰਨਾ। ਅਸੀਂ ਕਹਿੰਦੇ ਆ ਵੀ ਸਾਨੂੰ ਇਹ ਚੀਜ਼ਾਂ ਨਾ ਕਰਨੀਆਂ ਪੈਣ ਤੇ ਜਿਹੜੀ ਅਸੀਂ ਪੰਜਾਬ ਨੂੰ ਵੀ, ਸਾਡੀਆਂ ਭੈਣਾਂ ਨੂੰ ਵੀ, ਸਾਡੇ ਭਰਾਵਾਂ ਨੂੰ ਵੀ, ਪੰਜਾਬ ਵਾਸੀਆਂ ਨੂੰ ਦੱਸਣਾ ਚਾਹਾਂਗੇ, ਜਿਹੜੀ ਨੌ ਤਰੀਕ ਦੀ ਸਾਡੀ ਜੇ ਹੜਤਾਲ ਹੋਈ ਤਾਂ ਇਹ ਕਿਲੋਮੀਟਰ ਬੱਸਾਂ ਦੇ ਤੌਰ ਤੇ ਹੋਊਗੀ। ਪੰਜਾਬ ਸਰਕਾਰ ਜਿਹੜੀ ਆ ਸਾਡੇ ਨਾਲ ਧੱਕਾ ਕਰਦੀ ਆ ਰਹੀ ਆ। ਜਦੋਂ ਇਹ ਪਹਿਲਾਂ ਤੋਂ ਸੱਤਾ ਵਿੱਚ ਆਉਣਾ ਸੀ ਉਸ ਟਾਈਮ ਇਹਨਾਂ ਨੇ ਇਹ ਗੱਲ ਕਰੀ ਸੀਗੀ ਵੀ ਅਸੀਂ ਠੇਕੇਦਾਰੀ ਪ੍ਰਥਾ ਬਿਲਕੁਲ ਖਤਮ ਕਰਾਂਗੇ, ਜਿਵੇਂ ਪਹਿਲੀਆਂ ਸਰਕਾਰਾਂ ਨੇ ਕੀਤਾ ਹੋਇਆ, ਅਸੀਂ ਉਹ ਨਹੀਂ ਕਰਾਂਗੇ। ਤਾਂ ਅਸੀਂ ਕਹਿੰਦੇ ਆ
ਇਹ ਗੱਲ ਕਰਦੇ ਹੋ ਵੀ ਅਸੀਂ ਚੱਕਾ ਜਾਮ ਕਰਾਂਗੇ, ਜਿਸ ਦਿਨ ਤੁਹਾਡਾ ਇੱਕ ਦਿਨ ਚੱਕਾ ਜਾਮ ਹੁੰਦਾ, ਦੂਸਰੇ ਦਿਨ ਨੂੰ ਤੁਹਾਡੀ ਹੜਤਾਲ ਖਤਮ ਹੋ ਜਾਂਦੀ ਹੈ, ਉਦੋਂ ਤੁਹਾਨੂੰ ਕੀ ਇਹੋ ਜਿਹਾ ਖਿਡੌਣਾ ਦਿੱਤਾ ਜਾਂਦਾ ਜਦੋਂ ਤੁਸੀਂ ਉੱਠ ਖੜਦੇ ਹੋ?
ਬਿਲਕੁਲ ਸਰ, ਸਾਡੀ ਅਠਾਈ ਤਰੀਕ ਸੱਤਵਾਂ ਮਹੀਨਾ ਵੀਹ ਸੌ ਪੱਚੀ ਦੀ ਜਿਹੜੀ ਮੀਟਿੰਗ ਸੀ, ਹੈੱਡ ਹਾਊਸ ਦੇ ਮਾਨਯੋਗ ਮੰਤਰੀ ਸਾਹਿਬ ਨਾਲ ਦਿੱਤੀ ਗਈ ਸੀ, ਪਰ ਉੱਥੇ ਮੰਤਰੀ ਸਾਹਿਬ ਆਪ ਤਾਂ ਨਹੀਂ ਆਏ ਤੇ ਜਿਹੜੇ ਅਧਿਕਾਰੀ ਆ ਉਹਨਾਂ ਨੇ ਸਾਨੂੰ ਜਿਹੜੀ ਔਰ ਉਸ ਜਿਹੜੇ ਕੰਟਰੈਕਟ ਵਾਲੇ ਵਰਕਰ ਨੇ ਉਹਨਾਂ ਨੂੰ ਪੱਕੇ ਕਰਨ ਲਈ ਉਹਦੇ ਤੇ
ਮੀਟਿੰਗ ਤੁਹਾਡੀ ਮੰਤਰੀ ਨੇ ਦਿੱਤੀ ਸੀ, ਮੀਟਿੰਗ ਮੀਟਿੰਗ ਵਿੱਚ ਮੰਤਰੀ ਨਹੀਂ ਪਹੁੰਚਿਆ, ਫਿਰ ਤੁਸੀਂ ਮੀਟਿੰਗ ਕਿਹਦੇ ਨਾਲ ਕਰ ਲਈ?
ਅਸੀਂ ਮਾਨਯੋਗ ਟਰਾਂਸਪੋਰਟ ਮੰਤਰੀ ਸਾਹਿਬ ਨਾਲ ਮੀਟਿੰਗ ਕੀਤੀ ਉਸ ਦਿਨ, ਪਰ ਉਹਨਾਂ ਨੇ ਪੂਰਾ ਹੰਗਾਰਾ ਸਾਨੂੰ ਦਿੱਤਾ। ਉਸ ਦੇ ਵਿੱਚ ਚਲੋ ਕਿਤੇ ਸੋਚਣਾ ਵੀ ਪੈ ਜਾਂਦਾ, ਸਾਡੀ ਜਿਹੜੀ ਸੂਬਾ ਕਮੇਟੀ ਸਾਡੀ ਇਹ ਸੋਚਦੀ ਆ ਵੀ ਅੱਜ ਦੀਵਾਲੀ ਦਾ ਤਿਉਹਾਰ ਆ ਤੇ ਜਿਹੜਾ ਇੱਥੇ ਸਾਨੂੰ ਵੀ ਤੁਰੰਤ ਬੰਦ ਨਾ ਕਰਨ ਦੇ ਵਿੱਚ ਨੁਕਸਾਨ ਵੀ ਹੋ ਸਕਦਾ, ਪਰ ਅਸੀਂ ਪੰਜਾਬ ਦਾ ਨੁਕਸਾਨ ਨਹੀਂ ਕਰਨਾ ਚਾਹੁੰਦੇ, ਪਰ ਜਿਹੜੀ ਇਹ ਸਰਕਾਰ ਹੈ ਨੁਕਸਾਨ ਕਰਾਉਣਾ ਚਾਹੁੰਦੀ ਆ। ਤੇ ਚਾਰ ਤਰੀਕ ਦੀ ਵੀ ਸਾਡੀ ਹੈੱਡ ਆਫਿਸ ਮੀਟਿੰਗ ਸੀ, ਤਾਂ ਜਿਹੜੀ ਹੁਣ ਵੀ ਸਾਡੀ ਮੀਟਿੰਗ ਜਿਹੜੀ ਆ ਉਹ ਚੱਲ ਰਹੀ ਆ, ਦੌਰ ਚੱਲ ਰਿਹਾ, ਪਰ ਜਿਹੜੀ ਕੱਲ ਨੂੰ ਜੇ ਇਹ ਖਾਸ ਕਰਕੇ ਸਾਡਾ ਜਿਹੜਾ ਟੈਂਡਰ ਲੈ ਕੇ ਆ ਰਹੀ ਆ, ਜੇ ਉਹ ਨਹੀਂ ਰੱਦ ਕਰਦੇ, ਅੱਜ ਚਿੱਠੀ ਨਹੀਂ ਰੱਦ ਦੀ ਕੱਢਦੇ, ਤਾਂ ਹੋ ਸਕਦਾ ਸੀ ਕੱਲ ਅੱਠ ਤਰੀਕ ਤੋਂ ਤੁਰੰਤ ਚੱਕਾ ਜਾਮ ਕਰ ਸਕਦੇ।
ਕੀ ਕਹਿਣਾ ਚਾਹੁੰਦੇ ਸਰਕਾਰ ਨੂੰ ਤੁਸੀਂ?
ਅਸੀਂ ਸਰਕਾਰ ਨੂੰ ਇਹੀ ਕਰਨ ਚਾਹੁੰਦੇ ਆ ਤੇ ਵੀ ਕਿਉਂਕਿ ਵੀ ਜਿਹੜਾ ਹੁਣ ਨੌ ਤਰੀਕ ਨੂੰ ਲੱਕੜੀ ਆ ਰਹੀ ਆ, ਸਾਡੇ ਤੋਂ ਇਹ ਨਹੀਂ ਅਸੀਂ ਪੰਜਾਬ ਤੋਂ ਵੀ ਮਾਫੀ ਮੰਗਦੇ, ਪਰ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦੇ। ਸੋ ਅਸੀਂ ਸਾਰੇ ਇਹੀ ਕਹਿਣਾ ਚਾਹਾਂਗੇ ਪੰਜਾਬ ਸਰਕਾਰ ਨੂੰ ਕਿ ਜਿਹੜੀਆਂ ਸਾਡੀਆਂ ਜਾਇਜ਼ ਮੰਗਾਂ ਨੇ ਤਾਂ ਇਹ ਸਾਡੀਆਂ ਤੁਰੰਤ ਹੱਲ ਕੀਤੀਆਂ ਜਾਣ, ਕਿਸੇ ਪ੍ਰਕਾਰ ਦਾ ਸਾਨੂੰ ਸੰਘਰਸ਼ ਨਾ ਕਰਨਾ ਪਵੇ ਤੇ ਇਹ ਸਾਡੀਆਂ ਮੰਗਾਂ ਨੇ, ਜਾਇਜ਼ ਮੰਗਾਂ ਨੇ, ਇਹਨਾਂ ਨੂੰ ਸਵੀਕਾਰ ਕਰਕੇ ਵੀ ਸਾਨੂੰ ਇਹੋ ਜਿਹਾ ਕੋਈ ਬੰਦ ਨਾ ਕਰਨਾ। ਧੰਨਵਾਦ।
ਹਾਂਜੀ ਵੀਰੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ, ਜਿਹੜਾ ਤੁਹਾਡੇ ਨਾਲ ਹਰ ਵਾਰ ਧੱਕਾ ਹੁੰਦਾ, ਹਰ ਵਾਰ ਤੁਹਾਨੂੰ ਮੀਟਿੰਗਾਂ ਦੇ ਦੇ ਕੇ ਤੁਹਾਨੂੰ ਮੁੱਕਰ ਜਾਂਦੀ ਹੈ ਸਰਕਾਰ, ਕੀ ਕਹਿਣਾ ਚਾਹੁੰਦੇ ਤੁਸੀਂ?
ਦੇਖੋ ਜੀ, ਅਸੀਂ ਜਿਹੜੀ ਅੱਜ ਗੇਟ ਰੈਲੀ ਕੀਤੀ ਸੀਗੀ, ਇਹ ਗੇਟ ਰੈਲੀ ਦਾ ਮੇਨ ਮੰਤਵ ਸੀਗਾ ਵੀ ਜਿਹੜਾ ਕਿਲੋਮੀਟਰ ਬੱਸਾਂ ਦਾ ਟੈਂਡਰ ਖੋਲ੍ਹਣ ਜਾ ਰਹੀ ਹੈ ਸਰਕਾਰ ਕੱਲ੍ਹ ਨੂੰ ਤੇ ਗਿਆਰਾਂ ਤਰੀਕ ਨੂੰ। ਸਾਡਾ ਸਰਕਾਰ ਨੇ ਪਹਿਲਾਂ ਵੀ ਅਸੀਂ ਮੀਟਿੰਗ 'ਚ ਵੀ ਜਾ ਕੇ ਕਹਿ ਕੇ ਆਏ ਸੀ ਵੀ ਕਿਲੋਮੀਟਰ ਦੇ ਕੀ ਨੁਕਸਾਨ ਆ। ਜੇ ਦੇਖਿਆ ਜਾਵੇ ਤੁਸੀਂ ਪੀਆਰਟੀਸੀ 'ਚ ਦੇਖੋ ਤਾਂ ਉਧਰ ਜਿਹੜੀਆਂ ਵੋਲਵੋ ਬੱਸਾਂ ਵੀ ਸੀ ਉਹ ਬੰਦ ਕਰਤੀਆਂ ਸੀਗੀਆਂ, ਐਚਬੀਏਸੀ ਵੀ ਜਿਹੜੇ ਕਿਲੋਮੀਟਰ ਬੰਦ ਕਰਤੇ ਸੀ ਉਹ ਘਾਟਾ ਪਾ ਰਹੀਆਂ ਸੀ, ਉਹ ਕਿਲੋਮੀਟਰ ਬੰਦ ਕਰਕੇ ਮਹਿਕਮੇ ਦੇ ਇਹ ਦੇਖਣ ਦੇ ਬਾਵਜੂਦ ਵੀ ਸਰਕਾਰ ਫੇਰ ਵੀ ਕਿਲੋਮੀਟਰਾਂ ਨੂੰ ਇੱਧਰ ਰੋਡਵੇਜ਼ 'ਚ ਵੀ ਵੜਨਾ ਚਾਹੁੰਦੇ ਆ।
ਮਤਲਬ ਕਿਲੋਮੀਟਰ ਨੂੰ ਤੋਂ ਬੱਚੋਂ ਵੱਧ ਦੇ ਰਹੀ ਆ, ਜਦ ਕਿ ਘਾਟਾ ਪੈ ਰਿਹਾ ਪਹਿਲਾਂ ਹੀ।
ਦੇ ਰਹੇ ਆ ਜੀ, ਦੇ ਰਹੇ ਆ ਸਿੱਧੇ ਤੌਰ ਤੇ। ਹਾਂਜੀ, ਘਾਟਾ ਪਹਿਲਾਂ ਪੀਆਰਟੀਸੀ 'ਚ ਪੰਦਰਾਂ ਰੁਪਏ ਘੱਟ ਦੇ ਚੱਲੀ, ਐਚਬੀਏਸੀ ਤੇ ਤਿੰਨ ਰੁਪਏ ਫਾਇਦੇ 'ਚ ਚੱਲੀ ਹੈ ਵੋਲਵੋ ਤਿੰਨ ਰੁਪਏ ਫਾਇਦੇ 'ਚ। ਦੱਸੋ ਤੁਸੀਂ ਉਹ 'ਚ ਕੀ ਮਹਿਕਮੇ ਤੋਂ ਡੀਜ਼ਲ ਵੀ ਉਹ ਮਹਿਕਮੇ ਤੋਂ ਲੈ ਜਾਂਦੇ ਆ ਤੇ ਬਾਕੀ ਜਿਹੜੇ ਪੈਸੇ ਲੈ ਕੇ ਆਉਣਾ ਉਹ ਵੀ ਲੈ ਕੇ ਜਾਣੇ ਆ। ਤੇ ਜਿਵੇਂ ਸੋਸਾਇਟੀ ਸਾਹਿਬ ਨੇ ਦੱਸਿਆ ਹੀ ਆ ਤੇ ਬੱਸ ਤਾਂ ਉਹਨਾਂ ਨੇ ਲਈ ਜਾਣੀ ਆ। ਇਸੇ ਕਰਕੇ ਅਸੀਂ ਚਾਹੁੰਦੇ ਹਾਂ ਸਰਕਾਰ ਬੱਸਾਂ ਪਾਵੇ ਜਿਹੜੀਆਂ ਲੋਕਾਂ ਨੂੰ ਸਹੂਲਤਾਂ, ਜਿਹੜਾ ਚੌਵੀ ਸੌ ਸੱਤ ਬੱਸਾਂ ਦਾ ਫਲੀਟ ਆ ਉਹ ਪੂਰਾ ਕਰੇ, ਬੱਸਾਂ ਮਹਿਕਮੇ 'ਚ ਪਾਉਣ, ਮਹਿਕਮੇ 'ਚ ਹੀ ਬੱਸ ਰਹੂਗੀ ਜਿਹੜੀ ਪੰਦਰਾਂ ਸਾਲ ਮਹਿਕਮਾ ਚਲਾਊਗਾ, ਮਹਿਕਮੇ ਦੇ ਸਾਰਾ ਕੁਛ ਘਰੇ ਆਊਗਾ। ਜਿਹੜਾ ਪ- ਕਿਲੋਮੀਟਰ ਜਿਹੜਾ ਜਾਂਦਾ ਵਾ ਉਹ ਪੈਸਾ ਜਿਹੜਾ ਉਧਰ ਦੇਣਾ ਵਾ ਆਪਾਂ ਠੇਕੇ ਦਾ, ਜਿਹੜਾ ਕਿਲੋਮੀਟਰ ਟੈਂਡਰ ਮਾਲਕ ਆ ਜਿਹੜਾ ਉਹਨੂੰ ਦੇਣ ਦੀ ਬਜਾਏ ਕਿੱਥੇ ਉਹ ਮਹਿਕਮੇ 'ਚ ਹੀ ਪੈਸਾ ਰਹੂਗਾ। ਪਰ ਇਹ ਨਹੀਂ, ਸਰਕਾਰ ਇਹ ਮਜਬੂਰ ਕਰ ਰਹੀ ਆ ਸਾਨੂੰ ਇਹਨਾਂ ਨੂੰ ਨਾਲੇ ਸਿੱਧਾ ਸਪਸ਼ਟ ਪਤਾ ਵੀ ਰੱਖੜੀਆਂ ਦਾ ਤਿਉਹਾਰ ਚੱਲ ਰਿਹਾ ਵਾ। ਇਹ ਜਾਣ ਬੁੱਝ ਕੇ ਸਾਡੀ ਛਵੀ, ਯੂਨੀਅਨ ਦੀ ਛਵੀ ਖਰਾਬ ਕਰਨਾ ਚਾਹੁੰਦੀ ਹੈ। ਅਸੀਂ ਇਹ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਜਿਹੜੀ ਇਹ ਹੜਤਾਲ ਆ, ਅਸੀਂ ਸਿਰਫ ਆਪਦਾ ਮਹਿਕਮਾ ਬਚਾਉਣ ਖਾਤਰ ਕਰ ਰਹੇ ਹਾਂ। ਸਾਡਾ ਰੱਖੜੀਆਂ ਨਾਲ ਇੱਥੋਂ ਤੱਕ ਵਰਕਰਾਂ ਨੂੰ ਛੁੱਟੀ ਤੱਕ ਨਹੀਂ ਦਿੱਤੀ ਗਈ ਵੀ ਰੱਖੜੀਆਂ ਦਾ ਤਿਉਹਾਰ ਆ, ਸਾਡੀਆਂ ਭੈਣਾਂ ਜਿਹੜੀਆਂ ਖੱਜਲ ਖਵਾਰ ਨਾ ਹੋਣ। ਅੱਠ ਨੌਂ ਤਰੀਕ, ਸੱਤ ਤਰੀਕ ਤੋਂ ਲੈ ਕੇ ਸਾਡੇ ਆਰਡਰ ਪਿਆ। ਅਸੀਂ ਯੂਨੀਅਨ ਵੱਲੋਂ ਵੀ ਅਪੀਲ ਕੀਤੀ ਆ ਵੀ ਕੋਈ ਡਰਾਈਵਰ ਕੰਡਕਟਰ ਛੁੱਟੀ ਨਹੀਂ ਕਰੂਗਾ, ਉਦੋਂ ਬਾਅਦ ਚ ਛੁੱਟੀਆਂ ਕਰਾਂਗੇ, ਕੋਈ ਭੈਣਾਂ ਨੂੰ ਸਾਡੇ ਨੂੰ ਪਰੇਸ਼ਾਨੀ ਨਾ ਆਵੇ। ਪਰ ਸਰਕਾਰ ਮਜਬੂਰਨ ਸਾਨੂੰ ਇਹ ਕਰ ਰਹੀ ਆ ਵੀ ਜੇ ਉਹਨਾਂ ਟੈਂਡਰ ਖੋਲ੍ਹਿਆ ਤਾਂ ਸਾਨੂੰ ਖੜੇ ਪੈਰ ਪਹਿਲੇ ਟਾਈਮ ਤੋਂ ਬੱਸਾਂ ਬੰਦ ਕਰਨੀਆਂ ਪੈਣੀਆਂ ਨੇ। ਧੰਨਵਾਦ ਜੀ।